ਸਰ ਕੀ ਹੈ ਪ੍ਰੋ ਮਾਮਲਾ ਸਰ ਮਾਰਯੋ ਕਮਿਸ਼ਨਰ ਆਫ ਪੁਲਿਸ ਦਿਲੰਦਰ ਦੇਸ਼ਾਨ ਦੇਸ਼ਾਨ ਇਹ ਜੋ ਸਿਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਕ੍ਰਾਈਮ ਤੇ ਸਨੈਚਿੰਗ ਉਸ ਦੇ ਤਹਿਤ थाना ਬਸਤੀ ਬਾਵਕੇਲ ਦੀ ਪੁਲਿਸ ਨੇ ਇੱਕ ਜਿਹੜਾ ਤਿੰਨ ਬੰਦਿਆਂ ਦਾ ਜਿਹੜਾ ਗਰੂਪ ਹੈਗਾ ਸਨੈਚਿੰਗ ਕਰਨ ਵਾਲਾ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਹੜਾ ਵੱਲੋਂ ਲੈਦਰ ਕੰਪਲੈਕਸ ਰੋਡ ਤੇ ਇੱਕ ਜੋ ਵਿਅਕਤੀ ਨੂੰ ਰੋਕ ਕੇ ਉਹਦੇ ਉਹਦੇ ਨਾਲ ਕੋਰਸ ਮਾਰ ਕਰਕੇ ਉਸ ਤੋਂ ਮੋਬਾਈਲ ਫੋਨ ਸਨੈਚ ਕੀਤਾ ਗਿਆ ਇਹਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਖਿਲਾਫ ਮਕਦਮਾ ਨੰਬਰ 74 ਮਿਤੀ 3/4/23 ਅੰਡਰ ਸੈਕਸ਼ਨ 304 2 111 ਪੀ ਐਨ ਐਸ ਜੋਸੀਫ ਦਾਣਾ बस्ती ਬਾਬਾ ਕੇ ਰਜਿਸਟਰ ਕੀਤਾ ਦੋਸ਼ੀ ਪ੍ਰਿਤਪਾਲ ਸਿੰਘ ਪੁੱਤਰ ਅਮਰ ਸਿੰਘ ਕਿਰਪਾਲ ਸਿੰਘ ਪੁੱਤਰ ਪ੍ਰਭਾਤ ਸਿੰਘ ਇਹ ਦੋਨੋਂ ਗੋਦਵਾਲਾ ਸਾਹਿਬ ਮਿੱਠੂ ਬਸਤੀ ਦੇ ਰਹਿਣ ਵਾਲੇ ਆ ਲੱਗੇ ਤੇ ਇੱਕ ਰਵੀ ਪੁੱਤਰ ਕੁਲਦੀਪ ਸਿੰਘ ਆ ਇਹ ਨੇੜੇ ਵੱਡੇ ਗੋਦਵਾਰੇ ਮਿੱਠੂ ਬਸਤੀ ਦਾ ਰਹਿਣ ਵਾਲਾ ਆ ਜੀ ਜੋ ਇਹਨਾਂ ਪਾਸੋਂ ਜਿਹੜਾ ਸਨੇਚ ਕੀਤਾ ਹੋਇਆ ਮੋਬਾਈਲ ਹੈ ਇਹ ਰਿਕਵਰ ਕੀਤਾ ਗਿਆ ਜਿਹੜਾ ਦੋਸ਼ੀ ਪ੍ਰਤਪਾਲ ਸਿੰਘ ਤੇ ਦੋਸ਼ੀ ਕਿਰਪਾਲ ਸਿੰਘ ਹੈ ਜੀ ਇਹ ਪਹਿਲਾਂ ਇੱਕ ਮਕਦਮੇ ਦੇ ਵਿੱਚ ਐਨਡੀਪੀਐਸ ਦਾ ਮਕਦਮਾ ਸੀਗਾ ਇਹ ਸਹਿ ਦੋਸ਼ੀ ਨੇ ਤੇ ਜਿਹੜਾ ਰਵੀ ਹੈਗਾ ਉਸਤੇ ਪਹਿਲਾਂ ਵੀ ਇੱਕ ਸਨੇਚਿੰਗ ਦਾ ਪਰਚਾ ਦਰਜਿਆ ਜੀ